ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਮੱਝਾਂ ਨੂੰ ਪਾਣੀ ਪਿਲਾਉਣ ਅਤੇ ਬਾਕੀ ਚਵੱਚੇ ਕੋਲ ਸੀਮਿੰਟ ਘੋਲੂਆ ਪਾਇਆ ਹੋਇਆ ਸੀ, ਸੀਮਿੰਟ ਪਾਇਆ ਸੀ, ਇਹਦੇ ਕਰਕੇ ਮੈਂ ਫਿਰ ਕੱਚੇ 'ਚ ਲੈ ਕੇ ਨਹੀਂ ਗਈ ਨਾ, ਉਹਦੇ ਚਵੱਚੇ ਕੋਲ ਲੈ ਕੇ ਨਹੀਂ, ਇਹਦੇ ਕਰਕੇ ਕਿਉਂਕਿ ਮੈਂ ਕਿਹਾ ਜੇ ਮੈਂ ਲੈ ਗਈ ਇਹਨਾਂ ਨੇ ਪੱਟ ਦੇਣਾ ਸਾਰਾ ਹੀ। ਇੱਕ ਦੋ ਦਿਨ ਉੱਪਰ ਹੀ ਪਾਣੀ ਪੱਕੇ 'ਤੇ ਪਿਲਾਵਾਂਗੇ ਅਤੇ ਬਾਕੀ ਫੇਰ ਇਹਨਾਂ ਨੂੰ ਚਵੱਚੇ 'ਤੇ ਪਾਣੀ ਪਿਲਾਵਾਂਗੇ। ਉਰੇ ਵੀ ਚੱਜ ਹਾਲ ਨਾਲ ਪਾਣੀ ਪੀਂਦੀਆਂ ਹੀ ਨਹੀਂ ਹੈਗੀਆਂ, ਕਿਉਂਕਿ ਹੁਣ ਇਹਨਾਂ ਨੂੰ ਆਦਤ ਪਈ ਹੋਈ ਹੈ ਚਵੱਚੇ 'ਤੇ ਪਾਣੀ ਪੀਣ ਦੀ, ਇਹਦੇ ਕਰਕੇ ਬਹੁਤ ਔਖਾ ਪਾਣੀ ਪੀਂਦੀਆਂ ਨੇ, ਬਹੁਤ ਕਣਤਾਉਂਦੀਆਂ ਨੇ।
ਬੰਦ ਕਰੀ ਦੇ ਕਿੱਥੇ ਗਿਆ? ਪੈਪ ਕੱਢ ਦੇ, ਗਿੱਲਾ ਹੋ ਜਾਣਾ ਸਾਰੇ। ਮੈਂ ਕਹਿੰਦੀ ਟਾਪੇ ਤੇ ਨਾ ਚੜ ਜੀ ਵਿੱਚ ਪਾ ਕੇ। ਛੇ ਛੇ ਪੀ ਲੈ ਪਾਣੀ।
ਮੈਂ ਕਹਿੰਦੀ ਇਹਨੂੰ ਕੌਣ ਪਿਲਾਉਂਦਾ ਪਾਣੀ?
ਇਹਨੂੰ ਵੀ ਪਿਲਾ। ਲੈ ਪੀਂਦੀ ਹੈ ਨਹੀਂ ਨਾ, ਉਹਨੂੰ ਪੀਣ ਦਿੰਦੀ ਆ।
ਨਾਲੇ ਪਾਣੀ ਦਾ ਤਾਂ ਪੀ ਨਹੀਂ ਹੁੰਦਾ ਕਹਿੰਦਾ।
ਤੇ ਪੈਪ ਲਾਈ ਮਾੜਾ ਜਿਹਾ। ਟੱਪ ਤੇ ਪੈ ਗਿਆ ਪਾਣੀ।
ਤੂੰ ਹੱਥ ਨਿਕਲ ਗਿਆ।
ਆ ਗਿਆ ਪੈਪ ਫੇਰ ਕੱਢ।
ਲੈ ਮੈਂ ਤਾਂ ਕੱਢਿਆ ਵੀ ਨਹੀਂ।
ਇਹ ਇਕੱਲੇ ਹੀ ਪਿਆ ਕਰਦਾ।
ਲਓ ਜੀ, ਮੱਝਾਂ ਨੂੰ ਆਪਾਂ ਪਾਣੀ ਪਿਲਾਤਾ ਸੀਗਾ ਅਤੇ ਆਪਾਂ ਲੱਗੇ ਹਾਂ ਰੜਕਾ ਮਾਰਨ। ਬਾਕੀ ਜਿਹੜੇ ਮੇਰੇ ਵੀਰ ਭੈਣ ਨੇ ਅਤੇ ਵੀਡੀਓ ਦੇਖਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅਤੇ ਤੁਸੀਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਸਪੋਰਟ ਕਰਦੇ ਰਹੋ।
ਦੋ ਦਿਨ ਇੱਕ ਦੀ ਹੋਣੀ ਉਹ ਪੱਥ।
ਰੜਕਾ ਆਪਣਾ ਡੰਗਰਾਂ ਵਾਲੇ ਅੰਦਰ ਮਾਰਿਆ ਗਿਆ ਸੀ। ਮੈਂ ਚੱਲ ਹੁਣ ਲੱਗਦੇ ਹੱਥ ਗੋਹਾ ਵੀ ਪੱਥ ਦਿੰਦੀ ਹਾਂ। ਬਾਕੀ ਮੈਂ ਗੋਹਾ ਸਵੇਰੇ ਸਾਝਰੇ ਸਾਝਰੇ ਪੱਥ ਦਿੰਦੀ ਹੁੰਦੀ ਹਾਂ। ਬਾਕੀ ਫਿਰ ਉੱਧਰ ਰੋਟੀ ਪਾਣੀ ਦਾ ਕਰਨਾ ਹੁੰਦਾ, ਫਿਰ ਇੱਧਰ ਕਵੇਲਾ ਹੋ ਜਾਂਦਾ। ਮੈਂ ਗੋਹੇ ਦਾ ਨਿਬੇੜ ਕੇ ਫੇਰ ਜਾਂਦੀ ਹੁੰਦੀ ਹਾਂ। ਬਾਕੀ ਹੁਣ ਇੱਕ ਦੋ ਕੁ ਦਿਨ ਦਾ ਹੀ ਸਟਾ ਆਉਣਾ, ਫਿਰ ਥਾਂ ਨਹੀਂ ਹੈਗਾ। ਫਿਰ ਪਾਥੀਆਂ ਪੁੱਥੀਆਂ ਥੱਲੂੰਗੀ, ਥਾਂ ਕਰੂੰਗੀ, ਫਿਰ ਸਿੱਟੂੰਗੀ। ਅਤੇ ਬਾਕੀ ਇਹਦੇ ਕਰਕੇ ਆਪਾਂ ਗੋਹੇ ਦਾ ਇੱਧਰ ਨਿਬੇੜ ਦਿੰਦੀ ਹੁੰਦੀ ਹਾਂ। ਗੋਹੇ ਦਾ ਨਿਬੇੜ ਕੇ ਫਿਰ ਮੈਂ ਉੱਧਰ ਜਾ ਕੇ ਰੋਟੀ ਪਾਣੀ ਦਾ ਕਰਦੀ ਹੁੰਦੀ ਹਾਂ, ਕਿਉਂਕਿ ਹੁਣ ਦਿਨਾਂ ਦਾ ਬਹੁਤ ਫਰਕ ਪੈ ਗਿਆ, ਦਿਨ ਛੋਟੇ ਹੋਣ ਲੱਗ ਗਏ। ਜਿੰਨ ਸਵੇਰ ਤੋਂ ਲੱਗ ਜਾਂਦੇ ਹਾਂ, ਕੰਮ ਨਿਬੜਦੇ ਹੀ ਨਹੀਂ ਹੈਗੇ। ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਅਗਲੇ ਬਲੌਗ ਨਾਲ। ਧੰਨਵਾਦ ਜੀ।